ਮੰਗ ਤਾਂ ਇਹੀ ਹੈ ਵੀ ਸਾਨੂੰ ਇਨਸਾਫ ਮਿਲੇ ਜੀ, ਸਾਡਾ ਪੈਸਾ ਮਿਲੇ ਜਾਂ ਸਾਨੂੰ ਜਾਂ ਸਾਨੂੰ ਰਜਿਸਟਰੀ ਕਰਵਾਈ ਜਾਵੇ ਜੀ। ਜੇ ਉਹ ਇਹ ਬੰਦਿਆਂ ਨੇ ਸਾਨੂੰ ਜਿਹੜੀ ਚੀਜ਼ ਵੇਚੀ ਹੈ ਜਾਂ ਸਾਨੂੰ ਉਹ ਚੀਜ਼ ਦਿੱਤੀ ਜਾਵੇ ਜੀ। ਸਾਡੀ ਮਿਹਨਤ ਦੀ ਕਮਾਈ ਲੱਗੀ ਹੋਈ ਹੈ ਜੀ।
ਕੀ ਰੌਲਾ ਕੀ ਸੀ?
ਅਸੀਂ ਆਪਾਂ ਇਹਨਾਂ ਤੋਂ ਜ਼ਮੀਨ ਖਰੀਦੀ ਸੀ ਚਮਨਦੀਪ ਸਿੰਘ ਮਿਲਖੀ ਤੋਂ ਜੀ। ਇਹਨਾਂ ਨੂੰ ਜ਼ਮੀਨ ਖਰੀਦੀ, ਐਗਰੀਮੈਂਟਸ ਹੋਏ, ਆਹ ਕਾਪੀਆਂ ਨੇ ਮੇਰੇ ਕੋਲ, ਜਿਹੜੇ ਅਕਾਊਂਟਾਂ ਦੇ ਵਿੱਚ ਇਹਨਾਂ ਨੂੰ ਪੈਸੇ ਗਏ। ਦੋ ਕਰੋੜ ਇੱਕੀ ਲੱਖ ਪੰਜਾਹ ਹਜ਼ਾਰ ਰੁਪਏ ਮੇਰਾ ਮੇਰੀ ਫਰਮ ਚੋਂ ਇਹਨਾਂ ਦੀ ਕੰਪਨੀ ਦੇ ਵਿੱਚ ਗਿਆ ਹੋਇਆ, ਜਿਹਦੇ ਨਾਮ ਜ਼ਮੀਨ ਦੀ ਮਾਲਕੀ ਹੈ। ਤੇ ਜੋ ਰਜਿਸਟਰੀ ਦੇ ਟਾਈਮ ਕੰਡੀਸ਼ਨ ਸੀ ਇਹਨਾਂ ਨਾਲ, ਉਸ ਦਿਨ ਤੱਕ ਇਹਨਾਂ ਨੇ ਸਾਨੂੰ ਕੰਪਨੀ 'ਚ ਲੈਣ ਦਾ, ਕੰਪਨੀ ਵੀ ਤੁਸੀਂ ਆਪਦੇ ਨਾਂ ਕਰਾ ਲਓ, ਉਹ ਜਿਵੇਂ 'ਚ ਫਸਾ ਲਿਆ। ਚਲੋ ਆਪਸ ਵਿੱਚ ਜਿੱਥੇ ਆਪਸਦਾਰੀ ਹੁੰਦੀ ਆ, ਮੈਂ ਇਹਨਾਂ ਦੀਆਂ ਗੱਲਾਂ 'ਚ ਆ ਗਿਆ ਜੀ। ਪਰ ਜਦੋਂ ਅਸੀਂ ਕੰਪਨੀ ਦੇ ਆਪਦੇ ਨਾਂ ਕਰਾਉਣ ਲੱਗੇ, ਉਹਦੇ ਉੱਪਰ ਨੌਂ ਕਰੋੜ ਦੀ ਲਗਭਗ ਦੇਣਦਾਰੀ ਖੜੀ ਸੀ। ਉਹ ਚੀਜ਼ਾਂ ਤੋਂ ਸਾਡਾ ਆਪਸ ਵਿੱਚ ਚੱਲਦਾ ਰਿਹਾ। ਮੈਂ ਕਹਿੰਦਾ ਰਿਹਾ ਰਜਿਸਟਰੀ ਕਰਾਓ, ਇਹ ਟਾਲਦੇ ਰਹੇ, ਅਸੀਂ ਕੰਪਨੀ ਨੂੰ ਕਲੀਅਰ ਕਰਾ ਕੇ ਦੇ ਦਾਂਗੇ। ਆਹੀ ਕੁਛ ਕਰਦੇ ਕਰਦੇ ਟਾਈਮ ਲੰਘ ਕੇ ਇਹਨਾਂ ਨੇ ਐਂਡ ਤੇ ਜਾ ਕੇ ਮੈਨੂੰ ਇਹ ਕਹਿਤਾ ਵੀ ਅਸੀਂ ਨਾ ਰਜਿਸਟਰੀ ਕਰਾਉਣੀ ਆ, ਨਾ ਅਸੀਂ ਕੁਛ ਹੋਰ। ਵਿੱਚ ਕੁਛ ਬੰਦੇ ਪਾ ਕੇ ਕਹਤਾ ਵੀ ਤੇਰੇ ਪੈਸੇ ਮੋੜ ਦਾਂਗੇ ਜਿੰਨੇ ਆਏ ਨੇ ਅੱਜ। ਉਹ ਜੋ ਟਾਈਮ ਪੀਰੀਅਡ ਇਹਨਾਂ ਨੇ ਲਿਆ, ਉਸ ਟਾਈਮ ਪੀਰੀਅਡ 'ਚ ਕੋਈ ਪੈਸਾ ਨਹੀਂ ਮੋੜਿਆ ਜੀ। ਉਲਟਾ ਹੋਰ ਲੋਕਾਂ ਤੋਂ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ। ਕਮਰਸ਼ੀਅਲ ਪ੍ਰੋਜੈਕਟਾਂ ਨੂੰ ਦਿਖਾ ਕੇ ਲੋਕਾਂ ਤੋਂ ਨਕਸ਼ਿਆਂ ਦੇ ਸਿਰ ਤੇ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ ਜੀ। ਬਸ ਇਹ ਆ ਵੀ ਸਾਡੀ ਤਾਂ ਹੁਣ ਜ਼ਮੀਨ ਵੀ ਪਾਰਟਾਂ 'ਚ ਵੰਡੀ ਜਾ ਜਾ ਰਹੀ ਹੈ। ਜੋ ਜਿਸ ਜ਼ਮੀਨ ਦਾ ਸਾਡੇ ਨਾਲ ਬਿਆਨਾ ਹੋਇਆ ਹੋਇਆ, ਸਾਡੀ ਤਾਂ ਉਹ ਜ਼ਮੀਨ ਵੀ ਇਹਨਾਂ ਨੇ ਪਲਾਟਾਂ ਦੇ ਵਿੱਚ, ਸ਼ੋਰੂਮਾਂ 'ਚ ਵੰਡ ਕੇ ਲੋਕਾਂ ਨੂੰ ਵੇਚਣੀ ਸ਼ੁਰੂ ਕਰੀ ਹੋਈ ਹੈ ਜੀ। ਤੇ ਉਧਰੋਂ ਨਾ ਸਾਡੀ ਕੋਈ ਰਿਕਵਰੀ ਹੋਈ ਹੈ ਜੀ।
ਐਫ ਆਈ ਆਰ ਵੀ ਹੋਈ ਹੈ, ਅਰੈਸਟ ਵੀ ਹੋਈ ਹੈ, ਉਹ ਤੋਂ ਬਾਅਦ ਤੁਹਾਡੀ ਕੀ ਮੰਗ ਹੈ?
ਹਾਲੇ ਦੋ ਹਾਲੇ ਦੋ ਜਾਣੇ ਅਰੈਸਟ ਹੋਏ ਨੇ ਜੀ। ਦੋ ਜਣਿਆਂ ਦੀ ਐਂਟੀਸਪੇਟਰੀ ਬੇਲ ਲੱਗੀ ਹੋਈ ਹੈ ਜੀ, ਉਹ ਪੈਂਡਿੰਗ ਹੈ ਜੀ। ਉਹ ਜੋ ਚਲੋ ਅੱਗੇ ਕੋਰਟ ਦਾ ਡਿਸੀਜਨ ਹੋਊਗਾ, ਉਹਦੇ ਹਿਸਾਬ ਨਾਲ ਜਿਵੇਂ ਜਿਵੇਂ ਹੈਗੀ ਹੈ ਕੋਈ ਕਾਰਵਾਈ ਹੋਊਗੀ। ਉਸ ਤੋਂ ਬਾਅਦ ਅਸੀਂ ਫਿਰ ਰਿਕਵਰੀ ਸੂਟ ਦੇ ਵਿੱਚ ਵੀ ਜਾਵਾਂਗੇ ਜੀ।
ਤੁਹਾਡਾ ਮੋਟਿਵ ਕੀ ਹੈ ਸਰ ਅੱਜ ਪ੍ਰੈਸ ਕਾਨਫਰੰਸ ਕਰਨ ਦਾ, ਵੀ ਕੀ ਦੱਸਣਾ ਚਾਹੁੰਦੇ ਹੋ ਮੈਨੂੰ?
ਵੀ ਸਾ- ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਜੀ। ਸਾਨੂੰ ਸਾਡਾ ਜੋ ਅਸੀਂ ਇਹਨਾਂ ਤੋਂ ਚੀਜ਼ ਖਰੀਦੀ ਆ, ਜ਼ਮੀਨ ਖਰੀਦੀ ਆ, ਉਹਦੀ ਸਾਨੂੰ ਰਜਿਸਟਰੀ ਕਰਾਈ ਜਾਵੇ ਜੀ। ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਜੀ।
ਵਿਕਰਮ ਜੀ, ਕਿੰਨਾ ਪੈਸਾ ਹੁਣ ਤੁਹਾਡੇ ਕੋਲ, ਕਿੰਨਾ ਪੈਸਾ ਵਾਪਸ ਆ ਗਿਆ?
ਕੁਝ ਵੀ ਨਹੀਂ ਹੈ ਜੀ।
ਵਿਕਰਮ ਜੀ, ਜਿਵੇਂ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ, ਫਿਰ ਵੀ ਤੁਸੀਂ ਮੀਡੀਆ ਸਾਹਮਣੇ ਆਏ ਹੋ, ਮਤਲਬ ਕਿ ਅੱਜ ਮੀਡੀਆ ਸਾਹਮਣੇ ਆਉਣ ਦਾ ਰੀਜ਼ਨ ਕੀ ਸੀ, ਕੀ ਕਹਿਣਾ?
ਕੋਰਟ ਕੇਸ ਮੇਰਾ ਭਾਜੀ ਐਫ ਆਈ ਆਰ ਹੋ ਕੇ ਜੋ ਐਫ ਆਈ ਆਰ ਦੀਆਂ ਗਤੀਵਿਧੀਆਂ ਨੇ ਉਹੀ ਚੱਲ ਰਹੀਆਂ ਨੇ। ਹਾਲੇ ਤੱਕ ਮੇਰੇ ਵੱਲੋਂ ਕੋਈ ਕੋਰਟ 'ਚ ਲਿਟੀਗੇਸ਼ਨ ਕੋਈ ਨਹੀਂ ਹੈਗੀ। ਕੋਰਟ ਦੇ ਵਿੱਚ ਅਸੀਂ ਹਾਲੇ ਕੋਈ ਜਿਹੜਾ ਆਪਾਂ ਕੋਈ ਰਿਕਵਰੀ ਸੂਟ ਜਾਂ ਕੁਛ ਹਾਲੇ ਤੱਕ ਕੁਛ ਨਹੀਂ ਆ ਜੀ। ਅਸੀਂ ਤਾਂ ਹਾਲੇ ਤਾਂ ਇਹ ਆ ਵੀ ਐਫ ਆਈ ਆਰ ਦੇ ਬਿਹਾਫ ਤੇ ਜੋ ਚੱਲ ਰਿਹਾ, ਕਾਰਵਾਈ ਹੋਈ ਹੋਈ ਆ, ਉਹੀ ਅੱਗੇ ਅੱਗੇ।
ਕੀ ਤੁਸੀਂ ਪੁਲਿਸ ਦੀ ਕਾਰਵਾਈ ਤੋਂ ਖੁਸ਼ ਨਹੀਂ ਹੈਗੇ ਜੋ ਤੁਸੀਂ ਅੱਜ ਮੀਡੀਆ ਦੇ ਸਾਹਮਣੇ ਆਏ ਹੋ?
ਪੁਲਿਸ ਦੀ ਕਾਰਵਾਈ ਤੋਂ ਖੁਸ਼ ਹਾਂ ਜੀ। ਪੁਲਿਸ ਨੇ ਜੋ ਸੱਚ ਸੀਗਾ, ਜੋ ਸੱਚ ਸੁਣਿਆ, ਸੱਚ ਦੇਖਿਆ, ਜੋ ਸਾਨੂੰ ਪੁਲਿਸ ਤਾਂ ਦੇਖੋ ਜੀ, ਪੁਲਿਸ ਤਾਂ ਸਾਨੂੰ ਇਨਸਾਫ ਦਵਾ ਸਕਦੀ ਸੀ। ਇੱਕ ਐਫ ਆਈ ਆਰ ਹੋ ਕੇ ਉਹਨਾਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ ਸੀ ਉਹ ਮਿਲੀ। ਪਰ ਇਹ ਅਸਲ 'ਚ ਕੀ ਆ, ਜਿਹੜੇ ਇਹ ਚਮਨਦੀਪ ਸਿੰਘ ਹੋਣੀ ਨੇ, ਇਹਨਾਂ ਨੇ ਕਿਤੇ ਨਾ ਕਿਤੇ ਆਪਦੇ ਜਿਹੜੇ ਇਹਨਾਂ ਦੇ ਕੋਈ ਆਲੇ ਦੁਆਲੇ ਦੇ ਲੋਕ ਨੇ, ਉਹਨਾਂ ਦੇ ਕੋਈ ਸੋਰਸਸ ਇਦਾਂ ਦੇ ਬਣੇ ਹੋਏ ਨੇ ਵੀ ਉਹ ਚਾਹੇ ਕਿਸੇ ਵੀ ਫੀਲਡ 'ਚ ਲਾ ਲਓ, ਕਿਤੇ ਨਾ ਕਿਤੇ ਅਪਰੋਚ ਸਿਸਟਮ ਚੱਲਦਾ ਜੀ, ਕਿਤੇ ਨਾ ਕਿਤੇ ਕੋਈ ਸ਼ਿਕਾਇਤੀ ਸਿਸਟਮ ਚੱਲਦਾ ਜੀ। ਹੁਣ ਅਸੀਂ ਆਪਦਾ ਕੰਮ ਕਾਰ ਕਰ ਰਹੇ ਹਾਂ ਜੀ, ਇਹਨਾਂ ਨੇ ਚੱਕ ਕੇ ਪੈਸੇ ਮੋੜਨ ਦੀ ਬਜਾਏ ਜਾਂ ਸਾਨੂੰ ਰਜਿਸਟਰੀ ਕਰਾਉਣ ਦੀ ਬਜਾਏ ਜੋ ਮੇਰੇ ਆਪਦੇ ਹੋਰ ਕੰਮ ਕਾਰ ਚੱਲਦੇ ਆ, ਉਹਨਾਂ ਦੇ ਵਿੱਚ ਸ਼ਿਕਾਇਤਾਂ ਕਰੀ ਜਾਂਦੇ ਆ ਜੀ, ਲੋਕਾਂ ਨੂੰ ਨੈਗੇਟਿਵ ਕਰੀ ਜਾਂਦੇ ਆ, ਮਤਲਬ ਇਸ ਕੰਮ ਤੇ ਲੱਗੇ ਹੋਏ ਨੇ ਜੀ। ਤਾਂ ਮੈਂ ਮੀਡੀਆ ਸਾਹਮਣੇ ਆਇਆ ਜੀ ਵੀ ਲੋਕਾਂ ਨੂੰ ਅਸਲੀਅਤ ਪਤਾ ਲੱਗੇ ਵੀ ਅਸੀਂ ਗਲਤ ਨਹੀਂ ਹੈਗੇ, ਇਹ ਇਹ ਲੋਕ ਗਲਤ ਨੇ, ਇਹਨਾਂ ਨੇ ਸਾਡੇ ਨਾਲ ਠੱਗੀ ਕਰੀ ਹੈ ਜੀ।
ਵਿਕਰਮ ਜੀ, ਜਿਹੜਾ ਤੁਸੀਂ ਜਿਹੜੀ ਜ਼ਮੀਨ ਖਰੀਦੀ ਸੀ, ਉਹਦਾ ਬਿਆਨਾ ਵਗੈਰਾ ਲਿਖਤ ਵਗੈਰਾ ਹੋਈ ਸੀ?
ਹੋਈ ਸੀ ਜੀ। ਇਹ ਚਮਨਦੀਪ ਮੇਰੇ ਘਰੇ ਬੈਠ ਕੇ, ਮੋਹਾਲੀ ਬੈਠ ਕੇ, ਇਹਦਾ ਬ੍ਰਦਰ ਬੈਠਾ ਸੀ ਉੱਥੇ ਅੰਮੂ, ਇਹਨਾਂ ਨੇ ਉਸ ਦਿਨ ਮੇਰੇ ਤੋਂ ਕੈਸ਼ ਦੀ ਪੇਮੈਂਟ ਲਈ ਆ। ਅੰਮੂ ਮਿਲਖੀ ਨੇ ਅੰਮੂ ਨੂੰ ਭੇਜਿਆ WhatsApp ਤੇ ਬਿਆਨਾ ਟਾਈਪ ਕਰਕੇ। ਬਿਆਨਾ ਮੈਂ ਨਹੀਂ ਕਰਾਇਆ ਜੀ ਆਪਦੇ ਕੋਲੋਂ ਪਹਿਲਾਂ, ਇਹਨੇ ਮੇਰੇ ਕੋਲ ਤਾਂ ਜ਼ਮੀਨ ਦੀ ਫਰਦ ਵੀ ਨਹੀਂ ਸੀ ਕਿਉਂਕਿ ਉਹੀ ਲਿਹਾਜ਼ਦਾਰੀ ਦਾ ਕੰਮ ਸੀ। ਇਹ ਕਹਿੰਦੇ ਅਸੀਂ ਤੈਨੂੰ ਕਾਗਜ਼ ਭੇਜ ਦਾਂਗੇ। ਇਹਨੇ ਮਿਲਖੀ ਨੇ ਬਿਆਨਾ ਟਾਈਪ ਕਰਕੇ ਅੰਮੂ ਨੂੰ WhatsApp ਕਰਿਆ ਜੀ। ਮੇਰੇ WhatsApp 'ਚ ਹਾਲੇ ਵੀ ਅੰਮੂ ਨੇ ਮੈਨੂੰ WhatsApp ਕਰਿਆ ਵੀ ਆਹ ਪ੍ਰਿੰਟ ਕਢਾ ਲਾ, ਮਿਲਖੀ ਆਊਗਾ ਇਹ ਤੈਨੂੰ ਸਾਈਨ ਕਰ ਜੂ।
ਇਹ ਕਿੰਨੀ ਜ਼ਮੀਨ ਸੀਗੀ ਤੇ ਕਿਹੜੀ ਜਗ੍ਹਾ ਤੇ ਜ਼ਮੀਨ ਹੈ?
ਜਿਹੜੀ ਕੁੱਲ ਜ਼ਮੀਨ ਸੀ ਤੀਹ ਵਿੱਘੇ ਅਠਾਰਾਂ ਵਿਸਵੇ ਸਤਾਰਾਂ ਵਿਸਵਾਸੀਆਂ ਜ਼ਮੀਨ ਸੀ ਜੀ। ਉਹਦੇ ਵਿੱਚੋਂ ਤੇਈ ਵਿੱਘੇ ਅਠਾਰਾਂ ਵਿਸਵੇ ਸਤਾਰਾਂ ਵਿਸਵਾਸੀਆਂ ਜ਼ਮੀਨ ਮੈਨੂੰ ਵੇਚੀ ਸੀ। ਮੇਨ ਹਾਈਵੇ ਤੇ ਉਪਲੀ ਪਿੰਡ ਦਾ ਰਕਬਾ ਜੀ, ਇਹ ਮੇਨ ਹਾਈਵੇ ਤੇ ਇਹਦਾ ਫਰੰਟ ਹੈ।
ਅ, ਵਿਕਰਮ ਜੀ, ਜਿਹੜੀ ਤੁਸੀਂ ਜ਼ਮੀਨ ਦੀ ਗੱਲ ਕਰਦੇ ਹੋ, ਇਸ ਜ਼ਮੀਨ ਦੇ ਉੱਤੇ ਅ, ਤੁਹਾਡਾ ਉਹਨਾਂ ਵੱਲੋਂ ਇਲਜ਼ਾਮ ਸੀ ਤੁਸੀਂ ਨਿਹੰਗ ਬਿਠਾਏ, ਉਸ ਉਸ ਦੌਰਾਨ ਤੁਹਾਡੇ ਤੇ ਪਰਚਾ ਵੀ ਦਰਜ ਹੋਇਆ ਸੰਗਰੂਰ ਦੇ ਵਿੱਚ।
ਨਹੀਂ ਨਹੀਂ ਜੀ, ਉਸ ਉਹ ਤਾਂ ਜਿਹੜਾ ਇਹਨਾਂ ਨੇ ਜੋ ਵੀ ਸਿਸਟਮ ਕਰਿਆ ਉਹ ਸਾਰਾ ਉਹ ਬਾਅਦ ਚ ਮੈਨੂੰ ਇਨਸਾਫ ਮਿਲਿਆ ਜੀ, ਉਹ ਕੈਂਸਲ ਹੋ ਗਿਆ ਜੀ ਪਰਚਾ ਉਹਦਾ ਦਿਨਾਂ ਜੀ। ਉਹ ਤਾਂ ਇਹਨੇ ਉਹ ਇਹ ਸ਼ਿਕਾਇਤੀ ਟਾਈਪ ਬੰਦੇ ਨੇ ਜੀ ਬੇਸਿਕਲੀ, ਪਹਿਲਾਂ ਲੋਕਾਂ ਤੋਂ ਪੈਸਾ ਲੈਂਦੇ ਆ। ਜਿਵੇਂ ਹੁਣ ਪਹਿਲਾਂ ਇੱਥੇ ਗੱਲ ਕਰਦੇ ਸੀ ਵੀ ਕੋਈ ਆਫੀਸਰ ਸੀ, ਉਹਨਾਂ ਨਾਲ ਇਹਨਾਂ ਨੇ ਠੱਗੀ ਮਾਰੀ, ਬਾਅਦ ਚ ਉਹਨਾਂ ਨੂੰ ਉਲਝਾ ਲਿਆ ਜੀ। ਫਿਰ ਇਹ ਕੀ ਕਰਦੇ ਆ, ਇਹੋ ਜਿਹੀਆਂ ਕਾਗਜ਼ੀ ਪੱਤਰੀ। ਹੁਣ ਇਹਦੇ ਮੈਨੂੰ ਤਾਂ ਹੌਲੀ ਹੌਲੀ ਪਤਾ ਲੱਗਿਆ ਜਿੱਥੇ ਹਿਮਾਚਲ 'ਚ ਪ੍ਰੋਜੈਕਟ ਕਰਿਆ ਉਹਨਾਂ ਬੰਦਿਆਂ ਨਾਲ ਵੀ ਨੌਂ ਕਰੋੜ ਦਾ ਕੇਸ ਚੱਲਦਾ ਜੀ। ਮਤਲਬ ਜਿੱਥੇ ਜਾ ਕੇ ਵੀ ਚੀਜ਼ ਲੈਂਦੇ ਨੇ ਤਾਂ ਇਹਨਾਂ ਦੀ ਰੌਲਾ ਕਿਉਂ ਪੈਂਦਾ ਜੀ ਹਰ ਇੱਕ ਜਗ੍ਹਾ ਤੇ?
ਉਹਨਾਂ ਦਾ ਇਹ ਵੀ ਕਹਿਣਾ ਜੀ ਕਿ ਜਿਹੜਾ ਬਿਆਨਾ ਸੀਗਾ ਉਹਤੇ ਸਾਈਨ ਜਾਲੀ ਕੀਤੇ ਗਏ ਨੇ।
ਉਹ ਤਾਂ ਬਈ ਹੁਣ ਕਹਿਣ ਨੂੰ ਕੁਛ ਮਰਜ਼ੀ ਕਹੀ ਜਾਣ, ਉਹ ਸਾਡਾ ਜੋ ਪੁਲਿਸ ਨੇ ਇਨਕੁਆਇਰੀ ਕਰੀ, ਸਾਡੀਆਂ ਲੋਕੇਸ਼ਨਾਂ ਉਸ ਦਿਨ ਦੀਆਂ ਮੈਚ ਹੋਈਆਂ, ਇਹ ਉੱਥੇ ਮੇਰੇ ਤੋਂ ਉਹਨਾਂ ਨੇ ਕੈਸ਼ ਰਿਸੀਵ ਕਰਿਆ, ਬਿਆਨੇ ਤੇ ਸਾਈਨ ਕਰੇ ਜੀ। ਅਕਾਊਂਟ ਪੈਸਾ ਤਾਂ ਇਹਨਾਂ ਦੇ ਅਕਾਊਂਟ 'ਚ ਹੀ ਗਿਆ ਨਾ ਜੀ। ਜੋ ਪੈਸਾ ਦੋ ਕਰੋੜ ਇੱਕੀ ਲੱਖ ਪੰਜਾਹ ਹਜ਼ਾਰ ਰੁਪਈਆ ਜੇ ਮੈਂ ਗਲਤ ਪਾਤਾ ਸੀ ਇਹਨਾਂ ਦੇ ਅਕਾਊਂਟ 'ਚ ਤਾਂ ਇਹ ਮੈਨੂੰ ਮੋੜ ਦਿੰਦੇ ਜੀ। ਕਾਹਦਾ ਲਿਆ ਪੈਸਾ ਇਹਨਾਂ ਨੇ ਮੇਰੇ ਤੋਂ?
ਕੱਚੇ ਔਰ ਪੱਕੇ ਦੀ ਹੁਣ ਕਿੰਨੀ ਰਕਮ ਉਹਨਾਂ ਵੱਲ ਤੁਹਾਡੀ ਗਈ ਵੀ ਹੈ?
ਕੁੱਲ ਪੰਜ ਕਰੋੜ ਚੌਂਹਠ ਲੱਖ ਰੁਪਈਆ ਗਿਆ ਹੋਇਆ ਜੀ ਮੇਰਾ।
ਠੀਕ ਹੈ।
ਦੋ ਕਰੋੜ ਇੱਕੀ ਲੱਖ ਪੰਜਾਹ ਹਜ਼ਾਰ ਰੁਪਈਆ ਅਕਾਊਂਟ ਰਾਹੀਂ ਹੈ ਜੀ।
ਉਹਦਾ ਰਜਿਸਟਰੀ ਟਾਈਮ ਕਦੋਂ ਸੀ?
ਰਜਿਸਟਰੀ ਟਾਈਮ ਸੀਗਾ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਜੀ।
ਕੋਈ ਬਿਆਨਾ ਅੱਗੇ ਐਕਸਟੈਂਡ ਤਾਂ ਨਹੀਂ ਹੋਇਆ ਜੀ?
ਬਸ ਮੂੰਹ ਜ਼ਬਾਨੀ ਆਪਸੀ ਲਿਹਾਜ਼ ਬੜੀ ਸੀ ਜੀ, ਦਸ ਗਿਆਰਾਂ ਸਾਲ ਤੋਂ ਅਸੀਂ ਆਪਸ ਵਿੱਚ ਵਰਤਦੇ ਸੀਗੇ। ਤੇ ਫਿਰ ਇਹਨੇ ਜਦੋਂ ਆਹ ਕੰਪਨੀ ਵਾਲਾ ਝੱਜੂ ਪਾਤਾ, ਜਿਹੜੀ ਆ ਪਲੈਨਿੰਗ ਜੋ ਵੀ ਇਹਨੇ ਪਹਿਲਾਂ ਲੋਕਾਂ ਨਾਲ, ਹੁਣ ਹੌਲੀ ਹੌਲੀ ਜਦੋਂ ਲੋਕ ਮਿਲੇ, ਜਿਵੇਂ ਹੁਣ ਕਿਸੇ ਆਫੀਸਰ ਸੀਗੇ ਕੋਈ, ਉਹਨਾਂ ਨਾਲ ਵੀ ਇਹਨਾਂ ਨੇ ਐਂ ਪੈਸਾ ਲਿਆ, ਕੰਪਨੀਆਂ 'ਚ ਪਵਾ ਲਿਆ, ਮਗਰੋਂ ਆਹ ਕੁਛ ਕਰੇ, ਆਹ ਸਿਸਟਮ ਚੱਲਦਾ ਰਿਹਾ।
ਬਿਆਨੇ ਦੇ ਓਰੀਜਨਲ ਡਾਕੂਮੈਂਟ ਤੁਹਾਡੇ ਕੋਲ ਹੈਗੇ
ਜੋ ਜੋ ਡਾਕੂਮੈਂਟਸ ਮੇਰੇ ਕੋਲ ਸੀ ਸਾਰੇ ਮੈਂ ਪ੍ਰੋਵਾਈਡ ਕਰ ਸਕਦਾ ਜੀ।
ਜੀ?
ਹਾਂਜੀ ਹਾਂ।
ਓ-
ਤੇ ਪੂਰਨ ਭਰੋਸਾ ਸਾਨੂੰ ਮਾਨਯੋਗ ਅਦਾਲਤਾਂ ਤੇ ਤੇ ਅਸੀਂ ਪਰ ਫਿਰ ਵੀ ਸਾਡੇ ਖਿਲਾਫ ਸਾਨੂੰ ਆ ਕੇ ਸਾਡੇ ਖਿਲਾਫ ਕੂੜ ਪ੍ਰਚਾਰ ਕਰਿਆ ਜਾ ਰਿਹਾ, ਜਿਹੜੇ ਉਹ ਦੂਸਰੀ ਪਾਰਟੀ ਆ ਤੇ ਉਹ ਲੱਗ ਕੇ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਗਏ ਸੀਗੇ। ਤੇ ਮੈਂ ਤਾਂ ਆਪਦੇ ਉਹਦੇ 'ਚ ਮੈਂ ਤੁਹਾਨੂੰ ਤੱਥਾਂ ਦੇ ਆਧਾਰ ਤੇ ਸਾਰੀ ਉਹਦੇ ਵੀ ਜਿਹੜੇ ਜਿਹੜੇ ਸਬੂਤਾਂ ਦੇ ਆਧਾਰ ਤੇ ਮੈਂ ਉਹਦਾ ਕੱਲੀ ਕੱਲੀ ਚੀਜ਼ ਦਾ ਜਵਾ ਮਤਲਬ ਕਿ ਕਲੈਰੀਫਿਕੇਸ਼ਨ ਦੇਣ ਲਈ ਇਹ ਪ੍ਰੈਸ ਕਾਨਫਰੰਸ ਰੱਖੀ ਆ ਵੀ ਕੱਲ੍ਹ ਨੂੰ ਜੋ ਇਹ ਕੂੜ ਪ੍ਰਚਾਰ ਮੇਰੇ ਖਿਲਾਫ ਕਰੇ ਕੀਤਾ ਜਾ ਰਿਹਾ, ਵੀ ਇਹ ਉਹਨਾਂ ਦੀਆਂ ਵੀ ਇਹ ਤੋਂ ਸਾਰਿਆਂ ਨੂੰ ਮੇਰੇ ਇਲਾਕੇ ਦੇ ਲੋਕ, ਮੇਰੇ ਤੁਹਾਡੇ ਪ੍ਰੈਸ ਦੇ ਸਾਰੇ ਵੀਰ ਸਾਰੇ ਉਹ ਤੋਂ ਜਾਣੂ ਹੋ ਸਕਣ ਵੀ ਸੱਚਾਈ ਕੀ ਹੈ ਇਹ ਮਸਲੇ ਦੇ ਵਿੱਚ ਜਿਹੜਾ ਇਹ ਝੂਠਾ ਪ੍ਰਚਾਰ ਕੀਤਾ ਜਾ ਰਿਹਾ।
ਲਿਖਿਆ ਗਿਆ ਸੀਗਾ ਕਿ ਤੁਹਾਡੇ ਵੱਲੋਂ ਪਰਿਵਾਰ ਘਰੇ ਜਾਂਦਾ ਤਾਂ ਬਿਆਨਾ ਪਾੜ ਦਿੱਤਾ ਜਾਂਦਾ।
ਬਈ ਮੈਂ ਕਦੇ ਵੀ ਜ਼ਿੰਦਗੀ 'ਚ ਬਿਆਨਾ ਉਹਨਾਂ ਨਾਲ ਕੋਈ ਜ਼ਮੀਨ ਦਾ ਕਰਿਆ ਨਹੀਂ ਹੈਗਾ, ਤੇ ਆਹ ਜਿਹੜਾ ਉਹ ਬਿਆਨਾ ਕਹਿੰਦੇ ਨੇ ਉਹਨਾਂ ਨੇ ਤਾਂ ਦਿਖਾਇਆ ਨਹੀਂ ਹੋਣਾ, ਮੈਂ ਦਿਖਾ ਰਿਹਾ ਤੁਹਾਨੂੰ। ਇਹਦੇ ਤੁਸੀਂ ਉਹਨਾਂ ਨੇ ਮੇਰੇ ਝੂਠੇ ਸਾਈਨ ਕਿਤੋਂ ਮਾਰੇ ਨੇ, ਇਹ ਵੀ ਕਾਪੀ ਪੇਸਟ ਹੋਏ ਹੋਏ ਸਾਈਨ ਨੇ। ਇਹਨਾਂ ਨੂੰ ਤੁਸੀਂ ਜਦੋਂ ਚੰਗੀ ਤਰ੍ਹਾਂ ਦੇਖੋ, ਇਹ ਸੇਮ ਤਰ੍ਹਾਂ ਦੇ ਸਾਈਨ ਨੇ। ਜੇ ਕਦੇ ਬੰਦਾ ਸਾਈਨ ਕਰਦਾ ਤਾਂ ਦੋ ਵਾਰੀ ਸਾਈਨ ਕਰਨ 'ਚ ਨੈਚੁਰਲ ਕੋਈ ਨਾ ਕੋਈ ਤਾਂ ਫਰਕ ਆਊਗਾ, ਪਰ ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ। ਇਹ ਜਿਹਤੋਂ ਪਤਾ ਲੱਗਦਾ ਵੀ ਇਹ ਕੰਪਿਊਟਰ ਨਾਲ ਚੱਕ ਕੇ ਲਾ ਲੇ ਤੇ ਕਹਾਣੀ ਬਣਾਈ ਆ ਵੀ ਇਹ ਅਸਲੀ। ਅਸੀਂ ਜਦੋਂ ਕਹਿੰਦੇ ਵੀ ਅਸਲ ਦਿਖਾਓ, ਅਸਲ ਕਹਿੰਦੇ ਅਸੀਂ ਨੇ ਵੀ ਇਹਨਾਂ ਨੇ ਪਾੜਤਾ, ਘਰੇ ਬੁਲਾ ਕੇ ਪਾੜਤਾ। ਦੇਖੋ ਕਹਾਣੀ ਇਹ ਇਹ ਕਹਿੰਦੇ ਘਰੇ ਬੁਲਾ ਕੇ ਪਾੜਤਾ। ਦੱਸੋ।
ਮਿਲਖੀ ਜੀ, ਇਹ ਕਿੰਨੀ ਕਿੰਨੀ ਜ਼ਮੀਨ ਸੀ, ਇਹਦਾ ਕੋਈ ਸੌਦਾ ਹੋਇਆ ਸੀ ਤੁਹਾਡਾ ਉਹਨਾਂ ਨਾਲ ਜਾਂ ਕਿਵੇਂ ਮਿਲੇ ਸੀਗੇ ਜਾਂ ਕੀ ਹੋਇਆ ਸੀ?
ਹਾਂਜੀ, ਬਿਲਕੁਲ ਬਿਲਕੁਲ ਕੋਈ ਸੌਦਾ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਸਾਡਾ।
ਹਾਂਜੀ,
ਅਸੀਂ ਨੇ ਨਾ ਜ਼ਮੀਨ ਵੇਚੀ ਆ, ਸਾਡਾ ਕੰਮ ਇੱਥੇ ਪ੍ਰੋਜੈਕਟ ਕਰਨ ਦਾ ਸੀਗਾ।
ਅੱਛਾ ਜੀ।
ਉਹ ਜ਼ਰੂਰ ਆਏ ਨੇ ਸਾਡੇ ਕੰਪਨੀ ਦੇ ਵਿੱਚ, ਮੈਂ ਪਹਿਲਾਂ ਦੱਸ ਕੇ ਹਟਿਆ, ਕੰਪਨੀ ਦੇ ਵਿੱਚ ਉਹ ਡਾਇਰੈਕਟਰ ਪਾਏ ਗਏ ਨੇ। ਅਸੀਂ ਨੇ ਉਹਨਾਂ ਨੂੰ ਡਾਇਰੈਕਟਰ ਪਾਇਆ ਸੀਗਾ ਤੇ ਰਲ ਮਿਲ ਕੇ ਕੰਮ ਕਰਨਾ ਸੀਗਾ, ਉੱਥੇ ਪ੍ਰੋਜੈਕਟ ਡਿਵੈਲਪ ਕਰਨਾ ਸੀਗਾ।
ਉਹਨੇ ਅਮਾਉਂਟ ਕੋਈ ਦਿੱਤੀ ਸੀਗੀ ਜਾਂ ਕੋਈ ਇਹੋ ਜਿਹੀ ਚੀਜ਼ ਜਾਂ?
ਦੋ ਢਾਈ ਕਰੋੜ ਦਾ
ਉਹਨੇ ਸਾਡੇ ਨਹੀਂ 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 ਸਾਡੇ ਕੋਲ ਕੋਈ ਨਹੀਂ, ਮੇਰੇ ਪਰਸਨਲ ਖਾਤੇ ਪਰਸਨਲ ਉਹ ਮੇਰੇ ਕਿਤੇ ਕੰਪਨੀ ਦੇ ਖਾਤੇ 'ਚ ਜੇ ਪਾਏ ਹੋਣਗੇ ਤਾਂ ਉਹਨਾਂ ਨੇ ਖਰਚੇ ਵੀ ਹੋਣਗੇ।
ਉਹ ਕਹਿੰਦੇ ਦੋ ਕਰੋੜ ਬਵੰਜਾ ਲੱਖ ਰੁਪਈਆ ਮੈਡਮ ਦਿੱਤਾ ਤੁਸੀਂ। ਉਹ ਕੰਪਨੀ ਦੇ ਖਾਤੇ 'ਚ ਪਾਏ ਨੇ।
ਤੁਹਾਡੀ ਕੰਪਨੀ ਕੋਈ ਮਿਸਿਸ ਨਾਂ ਤੇ ਜਾਂ ਤੁਹਾਡੇ ਬ੍ਰਦਰ ਦੇ ਨਾਂ ਤੇ ਬਣੀ ਆ, ਉਹ ਚ ਕਹਿੰਦੇ ਸਾਡੇ ਪੈਸੇ ਪਾਏ ਨੇ।
ਨਹੀਂ ਨਹੀਂ, ਇਹ ਬਿਲਕੁਲ ਝੂਠ ਆ, ਜੋ ਵੀ ਉਹ ਝੂਠ ਬੋਲ ਰਹੇ ਨੇ। ਉਹਨਾਂ ਨੇ ਡਿਊਰਿੰਗ ਜਦੋਂ ਕੋਈ ਕੰਮ ਕਰਦੇ ਹੋਣਗੇ ਅੱਗੇ ਕਰਕੇ ਖਰਚਾ ਕੀਤਾ ਹੋ ਸਕਦਾ ਉਹਨਾਂ ਨੇ ਜੇ ਕਿਸੇ ਨੂੰ ਅੱਗੇ, ਪਰ ਸਾਡੇ ਕੋਲੇ ਕੋਈ ਪੈਸਾ ਨਹੀਂ ਆਇਆ, ਇਕੱਠਾ ਸਾਂਝਾ ਕੰਮ ਕਰਦੇ ਸੀਗੇ।
ਉਹ ਕਹਿੰਦਾ ਜਿਹੜੇ ਕੈਸ਼ ਪੈਸੇ ਦਿੱਤੇ ਨੇ ਚੰਡੀਗੜ੍ਹੋਂ ਤੁਹਾਡੇ ਭਰਾ ਭਾਈ ਸਾਹਿਬ ਲੈ ਕੇ ਆਏ ਨੇ।
ਨਹੀਂ, ਬਿਲਕੁਲ ਝੂਠ ਆ, ਬਿਲਕੁਲ ਬਿਨਾਂ ਗੱਲ ਤੋਂ। ਉਹ ਤਾਂ ਇਹ ਕਹਿ ਰਹੇ ਨੇ ਜੇ ਉਹ ਕਿਸੇ ਨਾਲ ਜਿੱਥੇ ਜਿਸ ਦਿਨ ਸਾਡੇ ਕਿਤੇ ਚਾਹ ਵੀ ਪੀ ਕੇ ਗਏ ਨੇ, ਉਸ ਦਿਨ ਦੇ ਵੀ ਉਹਨਾਂ ਨੇ ਪੈਸੇ ਦਿਖਾ ਰੱਖੇ ਨੇ, ਪਚਵੰਜਾ ਲੱਖ ਇਹਨਾਂ ਦੀ ਘਰ ਵਾਲੀ ਨੂੰ ਫੜਾਤੇ, ਲੋਕੇਸ਼ਨਾਂ ਮੈਚ ਕਰਾਈਆਂ ਨੇ। ਪੁਲਿਸ ਨੇ ਕੀ ਕਰਿਆ ਨਾ, ਪੁਲਿਸ ਨੇ ਮੈਚ ਕਰਾਈ। ਅੱਜ ਜੇ ਤੁਸੀਂ ਉਰੇ ਆਪਾਂ ਇਕੱਠੇ ਬੈਠੇ ਆ ਤਾਂ ਉਰੋਂ ਬਾਹਰ ਜਾ ਕੇ ਤੁਸੀਂ ਤੁਸੀਂ ਕਹਿ ਦੋ ਵੀ ਮੈਂ ਆਹ ਆਹ ਬੰਦੇ ਸਾਹਮਣੇ ਸੀਗੇ ਤੇ ਮੈਂ ਇਹਨਾਂ ਨੂੰ ਪੰਜਾਹ ਲੱਖ ਰੁਪਇਆ ਫੜਾ ਕੇ ਆਇਆ, ਤਾਂ ਕਹਿਣਗੇ ਲੋਕੇਸ਼ਨਾਂ ਤਾਂ ਮੈਚ ਕਰਦੀਆਂ ਨੇ। ਇਹ ਇਹ ਚੀਜ਼ ਹੋਈ ਹੋਈ ਆ ਸਾਡੇ ਨਾਲ। ਜਿਸ ਦਿਨ ਕਿਤੇ ਕੋਈ ਚਾਹ ਪੀਣ ਵੀ ਆਏ ਨੇ ਜਾਂ ਉਹ ਕਿਤੇ ਹੂੰ ਆਏ ਨੇ, ਉਸ ਦਿਨ ਦੀ ਅੱਜ ਤੀਹ ਲੱਖ ਜੀ, ਅੱਜ ਪੰਜਾਹ ਲੱਖ ਦੇ ਗਏ। ਅੱਜ ਤੁਸੀਂ ਇੱਕ ਗੱਲ ਕੋਰਟ ਦੇ ਆਰਡਰਾਂ 'ਚ ਲਿਖਿਆ ਵੀ ਜੇ ਇਹਨਾਂ ਦੇ ਜ਼ਮੀਨ ਦੇ ਜ਼ਮੀਨ ਜਿਹੜੀ ਉਹ ਹਿਸਾਬ ਨਾਲ ਉਹ ਰੇਟ ਦੱਸਦੇ ਨੇ ਨਾ ਐਫ ਆਈ ਆਰ ਦੇ ਵਿੱਚ, ਉਹ ਬਣਦੀ ਹੈ ਤਿੰਨ ਕਰੋੜ ਰੁਪਇਆ, ਤਿੰਨ ਕਰੋੜ ਉਹਦੀ ਜ਼ਮੀਨ ਦੀ ਕੀਮਤ ਬਣਦੀ ਸੀ ਜਿਹੜੇ ਉਹ ਆਪ ਕਹਿੰਦੇ ਨੇ ਐਫ ਆਈ ਆਰ ਦੇ ਵਿੱਚ। ਜਦੋਂ ਉਹ ਜਦੋਂ ਕੀ ਕਹਿ ਰਹੇ ਨੇ ਪੰਜ ਕਰੋੜ ਸੱਠ ਲੱਖ, ਜੇ ਹਾਂ ਪੰਜ ਕਰੋੜ ਪਤਾ ਨਹੀਂ ਉਹ ਹਰ ਵਾਰੀ ਵੱਧ ਜਾਂਦਾ, ਉਹਨਾਂ ਦਾ ਹਰ ਵਾਰੀ ਵੱਧ ਜਾਂਦਾ। ਤਾਂ ਕੀ ਹੁੰਦਾ ਮਤਲਬ ਕਿ ਵੀ ਐਫ ਆਈ ਵੀ ਜੇ ਇੰਨੀ ਜਗ੍ਹਾ ਹੈ ਵੀ ਇੰਨੇ ਦਾ ਹੈਗਾ ਸੀਗਾ ਤਾਂ ਫਿਰ ਫਿਰ ਤੂੰ ਦੋ ਕਰੋੜ ਵੱਧ ਕਿਉਂ ਦੇ ਗਿਆ ਵੀ ਤੂੰ ਤਾਂ ਜ਼ਮੀਨ ਖਰੀਦੀ ਆ। ਜੇ ਤੁਸੀਂ ਕਿਸੇ ਤੋਂ ਜ਼ਮੀਨ ਖਰੀਦੋ ਤਾਂ ਤਿੰਨ ਕਰੋੜ ਦੀ ਜ਼ਮੀਨ ਬਣਦੀ ਹੋਵੇ, ਤੁਸੀਂ ਪੰਜ ਕਰੋੜ ਕਿਵੇਂ ਦੇ ਦੋਗੇ ਅਗਲੇ ਨੂੰ?
ਇੱਥੋਂ ਇਹ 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 ਆਬਜ਼ਰਵੇਸ਼ਨ ਆ ਜੱਜ ਸਾਹਿਬ ਦੀਆਂ ਨੇ, ਕੋਰਟ ਦੀਆਂ ਆਬਜ਼ਰਵੇਸ਼ਨ ਨੇ ਕੋਰਟ ਦੀਆਂ। ਕੋਰਟ ਦੇ ਵਿੱਚ ਇਹ ਚੀਜ਼ਾਂ ਉਹ ਹੋਈਆਂ ਨੇ ਵੀ ਤੇਰਾ ਇੰਨਾ ਫਿਰ ਤੂੰ ਵੱਧ ਕਿਉਂ ਦੇ ਗਿਆ? ਮਤਲਬ ਕਿ ਇਹ ਝੂਠ ਦੇ ਕਿਤੇ ਪੈਰ ਨਹੀਂ ਹੁੰਦੇ। ਸਿਰਫ ਤੇ ਸਿਰਫ ਉਹਨਾਂ ਨੇ ਜ਼ਮੀਨ ਗ੍ਰੈਬ ਕਰਨੀ ਆ, ਉਹ ਐਂ ਕਰਦੇ ਨੇ। ਉਹਨਾਂ ਕੋਲੇ ਨੈਕਸਸ ਨੇ ਇਹ ਬੰਦਿਆਂ ਦੇ, ਸਾਰਾ ਕੁਝ ਇਹਨਾਂ ਕੋਲੇ ਹੈਗਾ, ਅਫਸਰ ਇਹਨਾਂ ਦੇ ਨਾਲ ਨੇ, ਅਫਸਰ ਇਹਨਾਂ ਦੇ ਪਿੱਛੇ ਅਫਸਰ ਹੀ ਨੇ।
ਉਹ ਤਾਂ ਤੁਹਾਡੇ ਤੇ ਇਲਜ਼ਾਮ ਲਗਾ ਕਿ ਅਕਾਲੀ ਦਲ ਦੇ ਲੀਡਰਾਂ ਤੋਂ ਤੋਂ ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ।
ਧਮਕਾਏ ਜਾ ਰਹੇ।
ਦੇਖੋ, ਅਕਾਲੀ ਦਲ ਦਾ ਕਿਹੜਾ ਲੀਡਰ ਧਮਕਾ ਸਕਦਾ? ਦੱਸ ਦਿਓ, ਨਾਮ ਦੱਸ ਦੇਣ ਕਿਹੜਾ ਉਹਨਾਂ ਨੂੰ ਧਮਕਾ ਰਿਹਾ। ਤੇ ਉਹ ਧਮਕਣ ਵਾਲੇ ਬੰਦੇ ਨੇ ਜਿਹੜੇ ਸਾਡੇ ਤੇ ਰਾਤੋਂ ਰਾਤ ਪਰਚੇ ਕਰਾ ਕੇ ਦਰਜ ਤੇ ਸਾਡੀਆਂ ਵੀਹ ਅਰਜ਼ੀਆਂ ਪਈਆਂ ਹੁਣ। ਹੋਰ ਦੇਖੋ, ਉਹਨਾਂ ਦੇ ਖਿਲਾਫ ਇਮੀਗ੍ਰੇਸ਼ਨ ਦਾ ਉਹ ਕੰਮ ਕਰਦੇ ਨੇ। ਸੰਗਰੂਰ ਪੁਲਿਸ ਕੋਲੇ ਵੀਹ ਤੋਂ ਪੱਚੀ ਐਪਲੀਕੇਸ਼ਨਾਂ ਨੇ ਆਈਆਂ ਆਈਆਂ ਹੋਈਆਂ ਤੇ ਉਹਨਾਂ ਤੇ ਕਿਸੇ ਤੇ ਕੋਈ ਸੰਗਰੂਰ ਪੁਲਿਸ ਕਾਰਵਾਈ ਨਹੀਂ ਕਰਦੀ। ਕਿਉਂ? ਉਹਨਾਂ ਦਾ ਦਬਦਬਾ, ਉਹ ਉਹਨਾਂ ਨਾਲ ਮਿਲੇ ਹੋਏ ਨੇ।
ਹੁਣ ਕੀ ਤੁਹਾਨੂੰ ਸੰਗਰੂਰ ਪੁਲਿਸ ਤੇ ਵਿਸ਼ਵਾਸ ਹੈ ਕਿ ਨਹੀਂ ਹੈ?
ਮੇਰਾ ਤਾਂ ਜੇ ਮੈਨੂੰ ਇੰਨੀਆਂ ਧਮਕੀਆਂ ਮਿਲ ਰਹੀਆਂ ਨੇ, ਇੰਨਾ ਕੁਝ ਹੋ ਰਿਹਾ, ਮੈਨੂੰ ਇੰਨਾ ਪਤਾ ਜੇ ਮੇਰੇ ਤੇ ਕੱਲ੍ਹ ਨੂੰ ਮੇਰੇ ਤੇ ਕੋਈ ਕਤਲ ਵੀ ਹੋ ਜਾਂਦਾ ਨਾ ਮੇਰਾ, ਜਿਵੇਂ ਵਪਾਰੀਆਂ ਦੇ ਹੋ ਰਹੇ ਨੇ, ਤਾਂ ਸੰਗਰੂਰ ਪੁਲਿਸ ਨੇ ਰਿਪੋਰਟ ਵੀ ਨਹੀਂ ਲਿਖਣੀ। ਇੰਨਾ ਦੇਖ ਲਓ, ਮੈਂ ਅੱਜ ਪਹਿਲਾਂ ਕਹਿ ਰਿਹਾ।
ਪਰਸਨਲ ਰਿਲੇਸ਼ਨ ਹੈ ਜਾਂ ਰਿਸ਼ਤੇਦਾਰੀ ਹੈ? ਜਿਵੇਂ ਤੁਸੀਂ ਐਸਪੀ ਸਾਹਿਬ ਦਾ ਕਿਹਾ ਕਿ ਕਿਉਂ ਪੱਖਪਾਤ ਕਰ ਰਹੇ ਨੇ?
ਵੀਰੇ, ਬਿਜ਼ਨਸ ਪਾਰਟਨਰ ਨੇ ਉਹ। ਪਿੱਛੇ ਇਹ ਇਹ ਕੀ ਕਰਦੇ ਸੀ? ਇਹ ਮੋਹਾਲੀ ਗਣੀ ਨਾ, ਇਹ ਮੋਹਾਲੀ ਇੱਧਰ ਜ਼ਿਲ੍ਹਿਆਂ 'ਚ ਜਿੱਥੇ ਮਹਿੰਗੀਆਂ ਪ੍ਰਾਪਰਟੀਆਂ ਨੇ, ਉੱਥੇ ਐਂ ਕੰਮ ਚੱਲਦਾ। ਇਹ ਅਫਸਰ ਪਿੱਛੋਂ ਪ੍ਰਾਪਰਟੀ ਦਾ ਕੰਮ ਕਰਦੇ ਨੇ ਤੇ ਉਹਨਾਂ ਨਾਲ ਦੱਬ ਲੈਂਦੇ ਨੇ ਲੋਕਾਂ ਨੂੰ, ਡਰਾ ਲੈਂਦੇ ਨੇ ਇਹ ਜਿਹੇ ਉਹ 'ਚ। ਤਾਂ ਇਹ ਇਹ ਬੰਦਿਆਂ ਦਾ ਇਹਨਾਂ ਦਾ ਨੈਕਸਸ ਹੈ।
ਕੱਲੇ ਕੱਲੇ ਇਹੀ ਇਹੀ ਕੱਲੇ ਇਹੀ ਅਫਸਰ ਵਿਤਕਰਾ ਕਰ ਰਹੇ ਨੇ ਕਿ ਬਾਕੀ ਸਾਰੇ ਜੀ?
ਇਹ ਦੋ ਤਿੰਨ ਬੰਦੇ ਨੇ। ਨਹੀਂ, ਇਹੀ ਦੋ ਤਿੰਨ ਬੰਦੇ ਜਿਨ੍ਹਾਂ ਦਾ ਇਹ ਇੰਟਰਸਟ ਹੈ ਇਹਦੇ 'ਚ, ਉਹੀ ਪਿੱਛੇ ਨੇ।
ਤੁਸੀਂ ਕੀ ਚਾਹੁੰਦੇ ਹੋ ਜੀ ਹੁਣ?
ਤੁਸੀਂ ਸਾਈਨਾਂ ਦੀ ਗੱਲ ਕੀਤੀ ਹੈ ਜੀ।
ਕੀ ਚਾਹੁੰਦੇ ਹੋ ਕਿ
ਹੈ ਜੀ,
ਤੁਸੀਂ ਸਾਈਨਾਂ ਦੀ ਗੱਲ ਕੀਤੀ ਹੈਗੀ, ਸਾਈਨ ਕਿਵੇਂ ਉਹ ਕਹੇ ਵੀ ਦੂਜੇ ਦੇ?
ਸਾਈਨ ਫੋਰਜਰ ਨੇ ਆ, ਫੋਰਜਰ ਆ। ਮੈਂ ਮੈਂ ਆਪਦੀ ਰਿਪੋਰਟ ਕਰਾਈ ਆ। ਮੈਂ ਖੁੱਲਾ ਚੈਲੰਜ ਕਹਿਣਾ ਵੀ ਪੁਲਿਸ ਨੂੰ ਵੀ ਪੁਲਿਸ ਆਪਦੀ ਐਫ ਐਸ ਐਲ ਕਰਾਵੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆਊਗਾ। ਅਸੀਂ ਨੇ ਐਕਸਪਰਟ ਦੀ ਕਰਾਈ ਆ, ਪੁਲਿਸ ਨੇ ਪੁਲਿਸ ਐਫ ਐਸ ਐਲ ਨਹੀਂ ਕਰਾਉਂਦੀ ਕਿਉਂਕਿ ਪਤਾ ਵੀ ਸਾਡੇ ਬੰਦੇ ਫਸ ਜਾਣਗੇ, ਤਾਂ ਉਲਟਾ ਪਰਚਾ ਉਹੀ ਉਹਨਾਂ ਤੇ ਦੇਣਾ ਪਊਗਾ ਜਿਹੜਾ ਸਾਡੇ ਤੇ ਦਿੱਤਾ ਨਾ। ਫੋਰਜਰੀ ਉਹਨਾਂ ਨੇ ਕੀਤੀ ਹੋਈ ਆ।
ਤੁਸੀਂ ਦੂਸਰੇ ਜ਼ਿਲ੍ਹੇ ਦੀ ਮੰਗ ਕਰਦੇ ਹੋ ਵੀ ਚੇਂਜ ਹੋਣੀ ਚਾਹੀਦੀ ਹੈ ਇਨਕੁਆਇਰੀ ਜਾਂ ਅੱਗੇ ਨਿਸ਼ਪੱਖ ਜਾਂਚ ਲਈ?
ਮੈਂ ਮੈਂ ਆਲਰੇਡੀ ਹਾਈ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾ ਚੁੱਕਿਆ ਵੀ ਇਹ ਇਨਵੈਸਟੀਗੇਸ਼ਨ ਥਰਡ ਕਿਤੇ ਬਾਹਰਲੇ ਸਟੇਟ ਤੋਂ ਕਰਾਈ ਜਾਵੇ, ਵੀ ਜਿੱਥੇ ਜਾ ਕੇ ਵੀ ਸਾਨੂੰ ਸਹੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇਨਸਾਫ ਹੋ ਜੇ। ਜੇ ਬੰਦਾ ਸੱਚਾ ਹੋਊਗਾ ਤਾਂ ਹੀ ਜਾਊਗਾ ਨਾ ਇਨਵੈਸਟੀਗੇਸ਼ਨ ਹੋਰ ਜਗ੍ਹਾ ਤੋਂ ਕਰਾਉਣ। ਜੇ ਮੈਂ ਝੂਠਾ ਹੋਵਾਂ ਤਾਂ ਮੈਂ
ਉਹ ਕਹਿੰਦੇ ਨੇ ਘਰੇ ਬੁਲਾ ਕੇ ਸਾਥੋਂ ਬਿਆਨਾ ਖੋਲਿਆ ਜੀ।
ਕਹਿ ਕਹਿ ਰਹੇ ਨੇ ਨਾ, ਉਹੀ ਤਾਂ ਕਹਾਣੀ ਆ। ਕਹਿਣ ਨੂੰ ਤਾਂ ਬਹੁਤ ਕੁਝ ਕਹਿ ਰਹੇ ਨੇ। ਉਸ ਦਿਨ ਉਹਨਾਂ ਨੇ ਜਿਸ ਦਿਨ ਬਿਆਨਾ ਖੋਇਆ, ਨਹੀਂ, ਜਿਸ ਦਿਨ ਆਪਾਂ ਜੇ ਆਪਣੇ ਨਾਲ ਇਹ ਘਟਨਾ ਹੋ ਜੇ, ਤੁਸੀਂ ਇੱਕ ਇੱਕ ਗੱਲ ਸੁਣੋ, ਅਸਟਾਮ ਵੀ ਆਪ ਖਰੀਦਿਆ ਹੋਇਆ ਉਹਨੇ ਬੰਦੇ ਦਾ, ਅਸਟਾਮ ਵੀ ਆਪਦਾ ਖਰੀਦਿਆ ਹੋਇਆ, ਮੇਰਾ ਨਹੀਂ।
ਨਹੀਂ, ਬਿਆਨਾ ਹੋਊਗਾ, ਸਟਾਮ ਵੀ ਤਾਂ ਲੈਤਾ ਹੋਊਗਾ।
ਜੇ ਤੁਸੀਂ ਕਹਿੰਦੇ ਹੋ ਕਿਸੇ ਨਾਲ ਘਟਨਾ ਹੋ ਗਈ, ਅੱਜ ਉਰੇ ਬਿਆਨਾ ਕੋਈ ਖੋਹ ਲਿਆ, ਤਾਂ ਉਹ ਨਾਲ ਦੀ ਨਾਲ ਬੰਦਾ ਜਾ ਕੇ ਕੋਰਟ 'ਚ ਜਾਂ ਥਾਣੇ 'ਚ ਜਾਂ ਕਿਤੇ ਤਾਂ ਦੱਸੂਗਾ ਹੀ ਨਾ ਵੀ ਅੱਜ ਸਾਡਾ ਇਹ ਬਿਆਨਾ ਖੋਹ ਲਿਆ। ਉਹਨਾਂ ਨੇ ਕੋਈ ਦਰਜ ਕਰਾਈ ਕੰਪਲੇਂਟ? ਨਹੀਂ ਕਰਾਈ ਨਾ। ਜਦੋਂ ਕਿ ਇਹ ਕਹਾਣੀ ਆ, ਇਹ ਸਾਰੀ ਮਿਲੀ ਭੁਗਤ ਨਾਲ ਹੋਈ ਹੋਈ ਸੰਗਰੂਰ ਪੁਲਿਸ ਦੀ, ਉਹ ਇਹਨਾਂ ਨੇ ਕਹਾਣੀ ਬਣਾ ਕੇ ਕਰਿਆ ਹੋਇਆ।
ਨਹੀਂ, ਬਿਆਨਾ ਹੋਊਗਾ ਤਾਂ ਸਟਾਮ ਜੀ ਤੋਂ ਲੈਂਦੇ ਹੋ ਜੋ ਰਿਟਰਨ ਹੋਊਗਾ ਨਾ।
ਦੱਸ ਅਸਟਾਮ ਵੀਰੇ ਜੀ ਆ।